ਜਿਨ੍ਹਾਂ ਨੇ ਅੱਜ ਖੰਡੇ ਦੀ ਪੌਲ ਪ੍ਰਾਪਤ ਕੀਤੀ, ਅੰਮ੍ਰਿਤ ਛਕਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਫਾਇਦਾ ਤਾਂ ਹੈ ਜੇ ਜਾਤਾਂ ਕੱਢੋ ਆਪਣੇ ਅੰਦਰੋਂ। ਆ ਹੁਣ ਥੋੜੀ ਡਿਲੇ ਘਟਾਓ। ਹੁਣ ਵੇਖੋ, ਜਾਤਾਂ ਕੱਢੋ, ਜਾਤਾਂ ਪਾਤਾਂ ਉੱਥੇ ਹੀ ਰਹਿ ਗਈਆਂ ਤੇ ਅੰਮ੍ਰਿਤ ਛਕਿਆ ਨਾ ਛਕਿਆ ਇੱਕ ਬਰਾਬਰ ਹੀ ਹੈ। ਗੁਰੂ ਨਾਨਕ ਸਾਹਿਬ ਨੇ ਮਰਦਾਨਾ ਰੱਖਿਆ ਨਾਲ, ਭਾਈ ਮਰਦਾਨਾ, ਇਹ ਮੇਰਾ ਭਾਈ ਹੈ। ਲੋਕਾਂ ਨੇ ਬੜਾ ਰੌਲਾ ਪਾਇਆ, ਕਹਿੰਦੇ ਮਰਾਸ਼ੀ ਭਰਾ ਬਣਾ ਲਿਆ ਤੁਸੀਂ, ਇਹ ਮਰਾਸ਼ੀ ਹੈ, ਤੁਹਾਡਾ ਭਾਈ ਕਿੱਦਾਂ ਹੋ ਗਿਆ? ਗੁਰੂ ਨਾਨਕ ਸਾਹਿਬ ਕਹਿੰਦੇ ਮੇਰਾ ਭਾਈ ਹੈ। ਐਦਾਂ ਸੱਜੇ ਪਾਸੇ ਬਹਾਉਂਦੇ ਹੁੰਦੇ ਸੀ, ਕੀਰਤਨ ਭਾਈ ਮਰਦਾਨਾ ਕਰਦਾ ਤੇ ਭਾਈ ਮਰਦਾਨੇ ਨੂੰ ਗੁਰੂ ਸਾਹਿਬ ਨੇ ਸੱਜੇ ਪਾਸੇ ਬਹਾਉਣਾ ਤੇ ਕਹਿਣਾ ਮੇਰਾ ਭਾਈ ਹੈ। ਤੇ ਰਾਹ ਚੱਲਦਾ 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 ਆਇਆ, ਕਿਤੇ ਸੰਗਤ ਇਕੱਠੀ ਕੀਤੀ, ਕਿਤੇ ਪੰਗਤ ਇਕੱਠੀ ਕੀਤੀ, ਕਿਤੇ ਪਾਣੀ ਇਕੱਠੇ ਕੀਤੇ, ਸਰੋਵਰ ਵੀ ਬਣਾਇਆ। ਉਹਦਾ ਵੀ ਮਤਲਬ ਇਹ ਸੀ ਵੀ ਇਕੱਠੇ ਇੱਕ ਥਾਂ ਤੇ ਨਹਾਉਣਗੇ, ਪੰਗਤ ਲਾਈ ਇੱਥੇ ਇੱਕ ਥਾਂ ਤੇ ਖਾਣਗੇ। ਤੁਸੀਂ ਕਹਿੰਦੇ ਹੋ ਇਹ ਛੋਟੀ ਜਾਤ ਦਾ, ਇਹ ਬਰਾਦਰੀਆਂ ਪਰਖਦੇ ਹੋ। ਗੁਰੂ ਨਾਨਕ ਨੇ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਨਾਲ ਰੱਖ ਕੇ, ਭਾਈ ਮਰਦਾਨੇ ਨੂੰ ਨਾਲ ਬਿਠਾ ਕੇ ਇਹ ਦੁਨੀਆ ਨੂੰ ਦੱਸਿਆ ਕਿ ਤੁਸੀਂ ਛੋਟੀਆਂ ਜਾਤਾਂ ਵਾਲਿਆਂ ਨੂੰ ਨੇੜੇ ਨਹੀਂ ਲੱਗਣ ਦਿੰਦੇ, ਮੈਂ ਆਪਣੇ ਕੋਲ ਬਿਠਾਣਾ ਹੈ, ਆਪਣੇ ਸੱਜੇ ਪਾਸੇ ਬਿਠਾਣਾ ਹੈ। ਗੁਰੂ ਅੰਗਦ ਸਾਹਿਬ ਨੇ ਭਾਸ਼ਾ ਇੱਕ ਕਰ ਦਿੱਤੀ, ਗੁਰੂ ਅਮਰਦਾਸ ਜੀ ਨੇ ਬੌਲੀ ਇੱਕ ਕਰਕੇ ਪਾਣੀ ਇੱਕ ਜਗ੍ਹਾ ਪੀਓ ਸਾਰੇ। ਗੁਰੂ ਰਾਮਦਾਸ ਸੱਚੇ ਗੁਰੂ ਅਮਰਦਾਸ ਨੇ ਸੰਗਤ ਪੰਗਤ ਦੀ ਮਰਿਆਦਾ ਵੀ ਬਣਾਈ, ਇੱਕੇ ਪੰਗਤ 'ਚ ਬਹਿ ਕੇ ਸਾਰੇ ਖਾਓ। ਫਿਰ ਗੁਰੂ ਰਾਮਦਾਸ ਵੇਲੇ ਤੋਂ ਬਾਅਦ ਆ ਸਰੋਵਰ ਬਣੇ ਵੀ ਇੱਕ ਪਾਣੀ 'ਚ ਨਹਾ ਲਓ, ਕੋਈ ਫਰਕ ਨਹੀਂ, ਜਾਤ ਪਾਤ ਅਸੀਂ ਨਹੀਂ ਮੰਨਦੇ। ਇਸੇ ਚੀਜ਼ ਨੂੰ ਅੱਗੇ ਵਧਾਉਂਦਿਆਂ ਵਧਾਉਂਦਿਆਂ ਫਿਰ ਖਾਲਸਾ ਸਾਜਿਆ। ਤੇ ਖਾਲਸਾ ਸਾਜ ਕੇ ਕਹਿੰਦੇ ਸੀ ਉਹ ਪੰਜ ਸੱਦੇ, ਆ ਖੱਤਰੀ ਹੈ, ਆ ਜੱਟ ਹੈ, ਆ ਝੌਰ ਹੈ, ਆ ਛੀਂਬਾ ਹੈ, ਆ ਨਾਈ ਹੈ। ਬਰਾਦਰੀਆਂ ਅੱਡ ਅੱਡ ਨੇ, ਆਵਾਜ਼ ਮਾਰੀ ਪੰਜ ਆਏ, ਐਦਾਂ ਬਿਠਾਇਆ, ਪਹਿਲਾਂ ਆਪ ਛਕਿਆ ਉਹਨਾਂ ਦੇ ਹੱਥੋਂ, ਫਿਰ ਆਪ ਛਕਾਇਆ। ਕਹਿੰਦੇ ਇਕੱਠੇ ਛਕਾਂਗੇ, ਇਕੱਠੇ ਛਕਾਵਾਂਗੇ। ਉਹ ਇੱਕ ਭਾਈ ਦੀ ਗੱਲ ਕਰਦੇ ਸੀ, ਤੁਸੀਂ ਕੌਣ ਹੁੰਨੇ ਹੋ ਇਹ ਗੱਲ ਕਰਨ ਵਾਲੇ? ਗੁਰੂ ਨਾਨਕ ਦੀ ਸੋਚ ਅੱਗੇ ਵਧਾਉਂਦਿਆਂ ਵਧਾਉਂਦਿਆਂ ਕਹਿੰਦੇ ਇੱਕ ਭਾਈ ਨਹੀਂ, ਹੁਣ ਪੰਜ ਪਿਆਰੇ ਬਣ ਗਏ ਮੇਰੇ, ਪੰਜ ਪਿਆਰੇ। ਇਹ ਪੰਜ ਪਿਆਰੇ, ਇਹ ਮੇਰੇ ਪਿਆਰੇ ਨੇ। ਤੁਸੀਂ ਕਹਿੰਦੇ ਆ ਛੋਟੀਆਂ ਜਾਤਾਂ, ਆ ਮੇਰੇ ਪਿਆਰੇ ਨੇ। ਇੱਕ ਚੋਟ ਜਿਹੜੀ ਗੁਰੂ ਨਾਨਕ ਨੇ ਚੋਟ ਮਾਰੀ ਸੀ ਨਾ, ਇਹ ਪੰਜ ਮਾਰੀਆਂ ਇਕੱਠੀਆਂ।
ਉਹ ਜਿਹੜੀ ਸੋਚ ਜਿਹੜੀ ਅੰਦਰ ਘੁਣ ਵਾਂਗੂ ਬ੍ਰਾਹਮਣਵਾਦੀ ਸੋਚ ਵੜੀ ਹੋਈ ਸੀ, ਜਿਹੜੀ ਸਮਾਜ ਨੂੰ ਘੁਣ ਵਾਂਗੂ ਚਿੰਬੜੀ ਹੋਈ ਸੀ ਸੋਚ, ਉਹ ਜਿਹੜੀ ਵਿੱਚੇ ਵਿੱਚ ਖਾ ਰਹੀ ਹੈ, ਉਹਦੇ ਉੱਤੇ ਗੁਰੂ ਨਾਨਕ ਨੇ ਜਿਹੜੀ ਚੋਟ ਕੀਤੀ ਸੀ, ਉਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਇਸੇ ਕਰਕੇ ਬਣਾਏ ਵੀ ਆਹ ਵੇਖੋ, ਲਓ ਇਕੱਠੇ ਛਕ ਛਕਾਣ ਦੀ ਗੱਲ ਕਰਦੇ, ਤੁਸੀਂ ਕਹਿੰਦੇ ਆ ਜਾਤਾਂ, ਓਏ ਜਾਤਾਂ ਪਰਖਣ ਵਾਲਿਓ ਕਿਤੇ ਵੇਖੋ ਪਰਖ ਕਮਾਈ। ਜਾਤਾਂ ਹੀ ਪਰਖਦੇ ਹੋ ਸਦਾ ਸਾਡੀਆਂ, ਆ ਵੱਡਾ ਆ ਛੋਟਾ ਆਹੀ ਕਰਦੇ ਰਹਿੰਦੇ ਆ ਸਾਰੀ ਜ਼ਿੰਦਗੀ। ਪਰ ਗੁਣ ਵੇਖਣ ਦੀ ਆਦਤ ਪਾਓ ਤੇ ਤਾਂ ਸਾਡਾ ਫਾਇਦਾ ਵੀ ਅੱਜ ਤੁਸੀਂ ਅਖੰਡੇ ਦੀ ਪੌਲ ਲਈ ਹੈ, ਅੱਜ ਤੋਂ ਬਾਅਦ ਜਾਤਾਂ ਪਾਤਾਂ ਛੱਡ ਦਿਓ।